ਦੋਸਤੋ, ਜ਼ਿੰਦਗੀ ਦੇ ਵਿੱਚ ਕਦੋਂ ਚੰਗੇ ਸਮੇਂ ਤੋਂ ਬੁਰਾ ਸਮਾਂ ਆ ਜੇ, ਇਹ ਬੰਦੇ ਨੂੰ ਪਤਾ ਨਹੀਂ ਲੱਗਦਾ। ਪੰਜਾਬ ਦੇ ਇੱਕ ਪਿੰਡ ਵਿੱਚ ਹਰਭਜਨ ਸਿੰਘ ਨਾਮ ਦਾ ਬਜ਼ੁਰਗ ਰਹਿੰਦਾ ਸੀ ਤੇ ਉਹ ਪਿੰਡ ਦੇ ਸਭ ਤੋਂ ਇੱਜ਼ਤਦਾਰ ਲੋਕਾਂ ਦੇ ਵਿੱਚ ਆਉਂਦਾ ਸੀ। ਜਵਾਨੀ ਵਿੱਚ ਉਹ ਆਪਣੀ ਮਿਹਨਤ ਤੇ ਇਮਾਨਦਾਰੀ ਵਾਸਤੇ ਮਸ਼ਹੂਰ ਸੀ। ਉਹਦੇ ਤਿੰਨ ਪੁੱਤਰ ਸਨ, ਇੱਕ ਦੁਕਾਨ ਸੀ ਤੇ ਜ਼ਿੰਦਗੀ ਵਿੱਚ ਖੁਸ਼ਹਾਲੀ ਸੀ। ਪਰ ਕਦੇ ਵੀ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਪਰ ਕੁਝ ਸਾਲਾਂ ਵਿੱਚ ਉਹਦੀ ਜ਼ਿੰਦਗੀ ਨੇ ਇੱਕ ਇਹੋ ਜਿਹਾ ਮੋੜ ਲੈ ਲਿਆ ਜਿਸ ਦਾ ਉਹਨੇ ਕਦੀ ਸੁਪਨਾ ਵੀ ਨਹੀਂ ਲਿਆ ਹੋਣਾ। ਪਹਿਲਾਂ ਉਹਦਾ ਵੱਡਾ ਪੁੱਤਰ ਸ਼ਹਿਰ ਕੰਮ ਕਰਨ ਗਿਆ। ਉੱਥੇ ਉਹਨੂੰ ਨਸ਼ਿਆਂ ਦੀ ਲਤ ਲੱਗ ਗਈ, ਜਿਸ ਕਾਰਨ ਘਰ ਦੇ ਵਿੱਚ ਝਗੜੇ ਸ਼ੁਰੂ ਹੋ ਗਏ ਤੇ ਛੋਟੇ ਪੁੱਤਰ ਨੇ ਪਿਤਾ ਦੇ ਕਹਿਣ ਤੋਂ ਬਿਨਾਂ ਹੀ ਆਪਣੇ ਤੇ ਕਰਜ਼ਾ ਲੈ ਲਿਆ ਤੇ ਹੁਣ ਕਰਜ਼ਾ ਉਤੋਂ ਚੁਕਾਇਆ ਨਹੀਂ ਜਾ ਰਿਹਾ। ਉਸ ਬਜ਼ੁਰਗ ਦੀ ਜਿਹੜੀ ਇੱਕ ਛੋਟੀ ਜਿਹੀ ਦੁਕਾਨ ਸੀ, ਉਹਦੇ ਵਿੱਚ ਚੋਰੀ ਹੋ ਗਈ ਤੇ ਹੁਣ ਹਾਲਾਤ ਇੰਨੇ ਮਾੜੇ ਹੋ ਗਏ ਕਿ ਘਰ ਦਾ ਸਮਾਨ ਵੀ ਉਹਨੂੰ ਵੇਚਣਾ ਪੈ ਗਿਆ। ਉਹ ਬਜ਼ੁਰਗ ਹਰਭਜਨ ਸਿੰਘ ਹਰ ਰੋਜ਼ ਚਿੰਤਾ ਵਿੱਚ ਬੈਠਾ ਰਹਿੰਦਾ। ਉਸ ਨੂੰ ਲੱਗਦਾ ਕਿ ਉਸ ਦੀ ਜ਼ਿੰਦਗੀ ਵਿੱਚ ਹਨੇਰਾ ਆ ਗਿਆ। ਉਹ ਕਈ ਵਾਰ ਖਾਲੀ ਅਸਮਾਨ ਵੱਲ ਵੇਖਦਾ ਤੇ ਬੋਲਦਾ ਰਹਿੰਦਾ, ਹੇ ਰੱਬਾ, ਮੈਂ ਕੀ ਗਲਤੀ ਕੀਤੀ ਸੀ ਜੋ ਮੇਰਾ ਸਮਾਂ ਇੰਨਾ ਬੁਰਾ ਆ ਗਿਆ। ਇੱਕ ਦਿਨ ਉਸ ਬਜ਼ੁਰਗ ਨੂੰ ਪਿੰਡ ਦੇ ਲੋਕਾਂ ਨੇ ਸਲਾਹ ਦਿੱਤੀ ਕਿ ਪਿੰਡ ਤੋਂ ਬਾਹਰ ਜੰਗਲਾਂ ਦੇ ਵਿੱਚ ਇੱਕ ਬਹੁਤ ਗਿਆਨੀ ਸਾਧੂ ਰਹਿੰਦਾ ਹੈ। ਉਹ ਸਾਧੂ ਲੋਕਾਂ ਦੇ ਮਨ ਦੇ ਭਾਰ ਹਲਕੇ ਕਰਦਾ ਹੈ। ਤੂੰ ਉਹਦੇ ਕੋਲ ਜਾ ਤੇ ਆਪਣੀ ਤਕਲੀਫ ਦੱਸ। ਹਰਭਜਨ ਸਿੰਘ ਨੇ ਫੈਸਲਾ ਕੀਤਾ ਵੀ ਮੈਂ ਉਹ ਸਾਧੂ ਕੋਲ ਜਾ ਕੇ ਆਪਣੀ ਤਕਲੀਫ ਦੱਸਾਂਗਾ। ਅਗਲੇ ਦਿਨ ਜਦੋਂ ਸਵੇਰ ਹੋਈ, ਹਰਭਜਨ ਸਿੰਘ ਆਪਣੀ ਲਾਠੀ ਲੈ ਕੇ ਜੰਗਲ ਵੱਲ ਤੁਰ ਪਿਆ। ਜੰਗਲ ਵਿੱਚ ਪੰਛੀਆਂ ਦੀ ਚਹਿਕ ਸੁਣਾਈ ਦੇ ਰਹੀ ਸੀ ਤੇ ਹਵਾ ਠੰਡੀ ਤੇ ਸੁਹਾਵਣੀ ਸੀ। ਰਸਤੇ ਵਿੱਚ ਤੁਰਦਿਆਂ ਤੁਰਦਿਆਂ ਹਰਭਜਨ ਸਿੰਘ ਨੇ ਸੋਚਿਆ, ਪਤਾ ਨਹੀਂ ਇਹ ਸਾਧੂ ਮੇਰੇ ਲਈ ਕੀ ਕਰੇਗਾ, ਪਰ ਦਿਲ ਦਾ ਭਾਰ ਹਲਕਾ ਤਾਂ ਹੋਵੇਗਾ। ਜਦੋਂ ਹਰਭਜਨ ਸਿੰਘ ਉਸ ਸਾਧੂ ਦੇ ਝੌਂਪੜੇ ਦੇ ਕੋਲ ਪਹੁੰਚ ਗਿਆ ਤਾਂ ਉਹਨੇ ਵੇਖਿਆ ਵੀ ਸਾਧੂ ਤਾਂ ਇੱਕ ਚੱਟਾਨ ਦੇ ਉੱਪਰ ਧਿਆਨ ਲਾ ਕੇ ਬੈਠਾ ਹੋਇਆ ਤੇ ਉਹਦੇ ਚਿਹਰੇ ਤੇ ਕੁਝ ਇਹੋ ਜਿਹਾ ਸਕੂਨ ਸੀ ਜਿਹੜਾ ਦੁਨੀਆ ਦੀ ਕਿਸੇ ਦੌਲਤ ਨਾਲ ਨਹੀਂ ਮਿਲਦਾ। ਹਰਭਜਨ ਸਿੰਘ ਨੇ ਉਸ ਸਾਧੂ ਨੂੰ ਹੱਥ ਜੋੜ ਕੇ ਕਿਹਾ, ਬਾਬਾ ਜੀ, ਮੇਰਾ ਸਮਾਂ ਬਹੁਤ ਬੁਰਾ ਚੱਲ ਰਿਹਾ। ਘਰ ਦੇ ਹਾਲਾਤ ਖਰਾਬ ਨੇ, ਪੁੱਤਰ ਮੇਰੀ ਗੱਲ ਨਹੀਂ ਮੰਨਦੇ, ਕਰਜ਼ੇ ਨੇ ਮੈਨੂੰ ਘੇਰ ਲਿਆ, ਮੈਂ ਹੁਣ ਬਸ ਬੇਬਸ ਹੋ ਚੁੱਕਾ, ਮੈਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਉਹ ਸਾਧੂ ਨੇ ਅੱਖਾਂ ਖੋਲ੍ਹੀਆਂ ਤੇ ਮੁਸਕਰਾ ਕੇ ਬੋਲਿਆ, ਭਾਈ, ਦੁਨੀਆ ਦਾ ਕੋਈ ਵੀ ਮਨੁੱਖ ਬੁਰੇ ਸਮੇਂ ਤੋਂ ਬਚਿਆ ਨਹੀਂ, ਪਰ ਦੋ ਗੱਲਾਂ ਕੁਝ ਇਹੋ ਜਿਹੀਆਂ ਨੇ, ਜੇ ਤੂੰ ਉਹਨਾਂ ਗੱਲਾਂ ਨੂੰ ਆਪਣੇ ਦਿਲ ਵਿੱਚ ਵਸਾ ਲਵੇ ਤਾਂ ਤੇਰਾ ਇਹ ਹਨੇਰਾ ਹੈ ਉਹ ਦੂਰ ਹੋ ਜਾਏਗਾ। ਸਾਧੂ ਨੇ ਉਸ ਨੂੰ ਆਪਣੇ ਕੋਲ ਬਿਠਾਇਆ ਤੇ ਕਿਹਾ, ਪਹਿਲੀ ਗੱਲ, ਕਦੇ ਵੀ ਹੌਸਲਾ ਨਹੀਂ ਛੱਡਣਾ। ਜਿਹੜਾ ਵੀ ਮਨੁੱਖ ਹਾਰ ਮੰਨ ਲੈਂਦਾ ਹੈ, ਉਹਦੇ ਲਈ ਸਮਾਂ ਹੋਰ ਵੀ ਭਾਰਾ ਹੋ ਜਾਂਦਾ ਹੈ, ਹੋਰ ਬੁਰਾ ਹੋ ਜਾਂਦਾ ਹੈ। ਇਸ ਲਈ ਤੂੰ ਕਦੀ ਹੌਸਲਾ ਨਾ ਛੱਡੀਂ। ਹਰ ਰੋਜ਼ ਰੱਬ ਦਾ ਸ਼ੁਕਰ ਕਰਿਆ ਕਰ ਕਿ ਤੈਨੂੰ ਉਸ ਪਰਮਾਤਮਾ ਨੇ ਜੀਵਨ ਦਿੱਤਾ ਹੈ ਅਤੇ ਦੁਬਾਰਾ ਕੋਸ਼ਿਸ਼ ਕਰਨ ਦਾ ਮੌਕਾ ਵੀ ਦਿੱਤਾ ਹੈ। ਜਿੰਨਾ ਚਿਰ ਤੇਰੇ ਕੋਲ ਜੀਵਨ ਹੈ, ਓਨਾ ਚਿਰ ਤੇਰੇ ਕੋਲ ਮੌਕੇ ਹੀ ਮੌਕੇ ਨੇ, ਤੇ ਜੇ ਤੂੰ ਹੌਸਲਾ ਛੱਡ ਦਿੱਤਾ ਤੇ ਤੈਨੂੰ ਇਹ ਮੌਕੇ ਦਿਸਣੇ ਨਹੀਂ। ਫਿਰ ਸਾਧੂ ਹੌਲੀ ਜਿਹੀ ਹੱਸ ਕੇ ਬੋਲਿਆ, ਦੂਜੀ ਗੱਲ ਸੁਣ, ਹਰ ਬੁਰਾ ਸਮਾਂ ਲੰਘ ਹੀ ਜਾਂਦਾ ਹੈ। ਜਿਵੇਂ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ, ਤਿਵੇਂ ਜ਼ਿੰਦਗੀ ਦਾ ਹਨੇਰਾ ਵੀ ਸਦਾ ਨਹੀਂ ਰਹਿੰਦਾ। ਸਿਰਫ ਧੀਰਜ ਰੱਖਣਾ ਤੇ ਮਿਹਨਤ ਜਾਰੀ ਰੱਖਣਾ, ਇਹ ਜ਼ਰੂਰੀ ਹੁੰਦਾ ਹੈ। ਸਾਧੂ ਨੇ ਆਪਣੀ ਲਾਠੀ ਨਾਲ ਮਿੱਟੀ ਦੇ ਵਿੱਚ ਦੋ ਲਕੀਰਾਂ ਖਿੱਚੀਆਂ। ਇੱਕ ਲਕੀਰ ਤੇਰਾ ਬੁਰਾ ਸਮਾਂ ਹੈ ਤੇ ਦੂਜੀ ਲਕੀਰ ਤੇਰਾ ਹੌਸਲਾ ਹੈ। ਜੇ ਤੂੰ ਹੌਸਲੇ ਦੀ ਲਕੀਰ ਨੂੰ ਵੱਡਾ ਰੱਖੇਂਗਾ, ਤਾਂ ਬੁਰੇ ਸਮੇਂ ਦੀ ਲਕੀਰ ਆਪੇ ਹੀ ਛੋਟੀ ਹੋ ਜਾਵੇਗੀ। ਹਰਭਜਨ ਸਿੰਘ ਨੇ ਜਦੋਂ ਇਸ ਸਾਧੂ ਦੇ ਇਹ ਦੋ ਬਚਨ ਸੁਣੇ, ਉਹਦਾ ਹਿਰਦਾ ਠੰਡਾ ਹੋ ਗਿਆ, ਸ਼ਾਂਤ ਹੋ ਗਿਆ। ਉਹਦੀਆਂ ਅੱਖਾਂ ਦੇ ਵਿੱਚ ਹੌਲੀ-ਹੌਲੀ ਚਮਕ ਆ ਗਈ। ਸਾਧੂ ਦੀਆਂ ਗੱਲਾਂ ਸੁਣ ਕੇ ਉਹ ਹੌਲੀ-ਹੌਲੀ ਪਿੰਡ ਵਾਪਸ ਆ ਗਿਆ। ਘਰ ਪਹੁੰਚ ਕੇ ਉਸਨੇ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਜੋ ਵੀ ਹੋ ਗਿਆ ਉਹ ਪਿੱਛੇ ਰਹਿ ਗਿਆ। ਹੁਣ ਅਸੀਂ ਨਵੀਂ ਸ਼ੁਰੂਆਤ ਕਰਾਂਗੇ। ਮੈਂ ਹੌਸਲਾ ਨਹੀਂ ਛੱਡੂੰਗਾ ਤੇ ਮੈਨੂੰ ਯਕੀਨ ਹੈ ਕਿ ਇਹ ਬੁਰਾ ਸਮਾਂ ਵੀ ਲੰਘ ਜਾਵੇਗਾ। ਹਰਭਜਨ ਸਿੰਘ ਨੇ ਮੁੜ ਕੇ ਫੇਰ ਦੁਕਾਨ ਖੋਲ੍ਹੀ, ਦਿਨ ਰਾਤ ਮਿਹਨਤ ਕਰਨ ਲੱਗਾ। ਉਹ ਜਿਹੜਾ ਪੁੱਤਰ ਨਸ਼ਿਆਂ ਵਿੱਚ ਫਸਿਆ ਹੋਇਆ ਸੀ, ਉਹ ਪਿਤਾ ਦੇ ਹੌਸਲੇ ਨੂੰ ਵੇਖ ਕੇ ਹੌਲੀ-ਹੌਲੀ ਬਦਲਣ ਲੱਗਾ। ਹਰਭਜਨ ਸਿੰਘ ਦੇ ਆਸ-ਪਾਸ ਦੇ ਲੋਕਾਂ ਨੇ ਵੀ ਉਸ ਦੀ ਬਹੁਤ ਮਦਦ ਕੀਤੀ, ਕਿਉਂਕਿ ਲੋਕਾਂ ਨੇ ਉਹਦੇ ਅੰਦਰ ਇੱਕ ਨਵੀਂ ਜਿਹੀ ਚਮਕ ਦੇਖੀ। ਕੁਝ ਮਹੀਨਿਆਂ ਬਾਅਦ ਘਰ ਵਿੱਚ ਫੇਰ ਰੌਣਕ ਵਾਪਿਸ ਆ ਗਈ। ਕਰਜ਼ੇ ਹੌਲੀ-ਹੌਲੀ ਮੁੱਕਣ ਲੱਗੇ। ਲੋਕ ਕਹਿਣ ਲੱਗੇ, ਹਰਭਜਨ ਸਿੰਘ ਤਾਂ ਮਿਸਾਲ ਬਣ ਗਿਆ। ਜਿਸ ਨੇ ਹੌਸਲਾ ਨਹੀਂ ਛੱਡਿਆ, ਉਸ ਦਾ ਬੁਰਾ ਸਮਾਂ ਵੀ ਲੰਘ ਗਿਆ। ਹਰਭਜਨ ਸਿੰਘ ਨੇ ਜਦੋਂ ਸਾਧੂ ਦੀਆਂ ਗੱਲਾਂ ਦਿਲ ਵਿੱਚ ਬਿਠਾ ਲਈਆਂ, ਉਸ ਦੀ ਸੋਚ ਬਦਲ ਗਈ। ਉਹ ਹੁਣ ਹਰ ਸਵੇਰੇ ਤੜਕੇ ਉੱਠ ਕੇ ਘਰ ਦੇ ਅੱਗੇ ਜਿਹੜਾ ਇੱਕ ਦਰਖਤ ਬਹੁਤ ਸੁੰਦਰ ਸੀ, ਉਹਦੇ ਹੇਠਾਂ ਬੈਠ ਕੇ ਰੱਬ ਦਾ ਨਾਮ ਜਪਿਆ ਕਰਦਾ। ਇਹ ਉਸ ਦੀ ਇੱਕ ਨਵੀਂ ਆਦਤ ਬਣ ਗਈ ਸੀ। ਉਹ ਮੰਨਦਾ ਸੀ, ਜਿਹੜਾ ਮਨੁੱਖ ਆਪਣੇ ਦਿਲ ਦੇ ਵਿੱਚ ਸ਼ੁਕਰਾਨਾ ਭਰ ਲੈਂਦਾ ਹੈ, ਉਸ ਦੇ ਲਈ ਹਾਲਾਤ ਹੌਲੀ-ਹੌਲੀ ਬਦਲਣ ਲੱਗ ਜਾਂਦੇ ਨੇ। ਕੁਝ ਮਹੀਨਿਆਂ ਵਿੱਚ ਉਸ ਦੀ ਛੋਟੀ ਦੁਕਾਨ ਚੰਗੀ ਚੱਲਣ ਲੱਗ ਪਈ। ਪਿੰਡ ਦੇ ਲੋਕ ਕਹਿੰਦੇ, ਬਜ਼ੁਰਗ ਨੇ ਤਾਂ ਸੱਚਮੁੱਚ ਹੌਸਲੇ ਨਾਲ ਬੁਰੇ ਸਮੇਂ ਨੂੰ ਹਰਾ ਦਿੱਤਾ।
ਜਦੋਂ ਪਰਿਵਾਰ ਨੇ ਹਰਭਜਨ ਸਿੰਘ ਨੂੰ ਹੌਸਲੇ ਵਿੱਚ ਵੇਖਿਆ, ਉਹ ਵੀ ਹੌਲੀ-ਹੌਲੀ ਬਦਲਣ ਲੱਗੇ। ਛੋਟਾ ਪੁੱਤਰ, ਜੋ ਪਹਿਲਾਂ ਸਿਰਫ ਸ਼ਿਕਾਇਤਾਂ ਕਰਦਾ ਸੀ, ਹੁਣ ਉਹ ਆਪਣੇ ਪਿਤਾ ਦੇ ਨਾਲ ਦੁਕਾਨ ਵਿੱਚ ਖੜਨ ਲੱਗਾ। ਵੱਡਾ ਪੁੱਤਰ, ਜੋ ਨਸ਼ਿਆਂ ਵਿੱਚ ਫਸਿਆ ਰਹਿੰਦਾ ਸੀ, ਉਹ ਪਿੰਡ ਦੇ ਗੁਰਦੁਆਰੇ ਵਿੱਚ ਸੇਵਾ ਕਰਨ ਲੱਗਾ, ਪਾਠ ਕਰਨ ਲੱਗਾ। ਇੱਕ ਰਾਤ ਦੀ ਗੱਲ ਹੈ, ਜਦੋਂ ਸਾਰਾ ਪਰਿਵਾਰ ਛੱਤ ਤੇ ਬੈਠਾ ਸੀ। ਵੱਡੇ ਪੁੱਤਰ ਨੇ ਆਪਣੇ ਪਿਤਾ ਦਾ ਹੱਥ ਫੜ ਕੇ ਕਿਹਾ, "ਪਿਤਾ ਜੀ, ਤੁਸੀਂ ਸਾਨੂੰ ਸਿਖਾਇਆ ਹੈ ਕਿ ਬੁਰਾ ਸਮਾਂ ਕਦੇ ਵੀ ਸਦਾ ਨਹੀਂ ਰਹਿੰਦਾ। ਜੇ ਤੁਸੀਂ ਹਾਰ ਮੰਨ ਲੈਂਦੇ ਹੋ ਤਾਂ ਅਸੀਂ ਵੀ ਟੁੱਟ ਜਾਂਦੇ ਹਾਂ।" ਹਰਭਜਨ ਸਿੰਘ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਆਂਸੂ ਆਏ। ਹੁਣ ਹਰਭਜਨ ਸਿੰਘ ਦੀ ਕਹਾਣੀ ਪਿੰਡ ਵਿੱਚ ਮਿਸਾਲ ਬਣ ਗਈ। ਜਿਹੜੇ ਲੋਕ ਪਹਿਲਾਂ ਉਸ ਨੂੰ ਹਾਰਿਆ ਸਮਝਦੇ ਸਨ, ਹੁਣ ਉਹ ਉਸ ਦੇ ਕੋਲ ਸਲਾਹ ਲੈਣ ਜਾਂਦੇ ਨੇ। ਇੱਕ ਦਿਨ ਪਿੰਡ ਦੇ ਸਕੂਲ ਵਿੱਚ ਹੌਸਲੇ ਦੀ ਤਾਕਤ ਤੇ ਪ੍ਰੋਗਰਾਮ ਹੋਇਆ। ਮਾਸਟਰ ਜੀ ਨੇ ਹਰਭਜਨ ਸਿੰਘ ਜੀ ਨੂੰ ਸਟੇਜ ਤੇ ਸੱਦਿਆ ਤੇ ਆਖਿਆ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਤਜਰਬੇ ਦੱਸੋ। ਹਰਭਜਨ ਸਿੰਘ ਕਹਿਣ ਲੱਗੇ, ਜਦੋਂ ਮੇਰੇ ਤੇ ਬਹੁਤ ਬੁਰਾ ਸਮਾਂ ਸੀ, ਉਦੋਂ ਮੈਂ ਇੱਕ ਸਾਧੂ ਕੋਲ ਗਿਆ ਸੀ। ਉਸ ਸਾਧੂ ਨੇ ਮੈਨੂੰ ਇਹ ਦੱਸਿਆ ਸੀ ਕਿ ਹੌਸਲਾ ਕਦੇ ਨਾ ਛੱਡੋ ਅਤੇ ਹਰ ਬੁਰਾ ਸਮਾਂ ਲੰਘ ਹੀ ਜਾਂਦਾ ਹੈ। ਜੇ ਇਹ ਦੋ ਗੱਲਾਂ ਆਪਣੀ ਜ਼ਿੰਦਗੀ ਵਿੱਚ ਬਿਠਾ ਲਵੋ ਤਾਂ ਹਰ ਵੱਡੀ ਮੁਸੀਬਤ ਛੋਟੀ ਰਹਿ ਜਾਂਦੀ ਹੈ। ਜਦੋਂ ਕੁਝ ਸਮਾਂ ਹੋਰ ਬੀਤਿਆ, ਇੱਕ ਸਾਲ ਬਾਅਦ ਹਰਭਜਨ ਸਿੰਘ ਨੇ ਸੋਚਿਆ ਵੀ ਜਿਸ ਸਾਧੂ ਨੇ ਮੈਨੂੰ ਇੰਨੇ ਸਹੀ ਰਾਹ ਤੇ ਪਾਇਆ, ਜਿਸ ਨੇ ਮੈਨੂੰ ਇੰਨੀ ਵੱਡੀ ਮੁਸੀਬਤ ਵਿੱਚੋਂ ਕੱਢਿਆ, ਮੈਨੂੰ ਉਸ ਸਾਧੂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਇੰਨਾ ਸੋਚ ਕੇ ਹਰਭਜਨ ਸਿੰਘ ਜੰਗਲ ਵੱਲ ਤੁਰ ਪਿਆ। ਜਦੋਂ ਉਹ ਉਸ ਸਾਧੂ ਦੀ ਝੌਂਪੜੀ ਦੇ ਕੋਲ ਪਹੁੰਚਿਆ ਤਾਂ ਸਾਧੂ ਪਰਮਾਤਮਾ ਦੇ ਨਾਮ ਵਿੱਚ ਲੀਨ ਸੀ। ਹਰਭਜਨ ਸਿੰਘ ਹੱਥ ਜੋੜ ਕੇ ਉਸ ਸਾਧੂ ਨੂੰ ਬੋਲਿਆ, "ਬਾਬਾ ਜੀ, ਤੁਹਾਡੇ ਦੋ ਬੋਲਾਂ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਮੈਂ ਹੁਣ ਕਦੇ ਵੀ ਹੌਸਲਾ ਨਹੀਂ ਛੱਡਦਾ ਤੇ ਹਮੇਸ਼ਾ ਆਹੀ ਸਮਝਦਾ ਵੀ ਸਮਾਂ ਜਿੰਨਾ ਵੀ ਮਰਜ਼ੀ ਬੁਰਾ ਹੋਵੇ, ਉਹ ਲੰਘ ਹੀ ਜਾਂਦਾ ਹੈ।" ਉਦੋਂ ਸਾਧੂ ਹੱਸ ਕੇ ਕਹਿੰਦਾ, "ਪੁੱਤਰ, ਇਹ ਸਿੱਖਿਆ ਨੂੰ ਕੇਵਲ ਆਪਣੇ ਤੱਕ ਨਹੀਂ ਰੱਖਣਾ। ਤੇਰੇ ਕੋਲ ਜਦੋਂ ਵੀ ਕੋਈ ਮੁਸੀਬਤ ਵਿੱਚ ਆਵੇ ਤਾਂ ਉਹਨੂੰ ਆਹੀ ਸਿੱਖਿਆ ਦੇਈਂ।" ਹਰਭਜਨ ਸਿੰਘ ਨੇ ਉਸ ਸਾਧੂ ਨੂੰ ਵਾਅਦਾ ਕੀਤਾ ਕਿ ਉਹ ਹਮੇਸ਼ਾ ਇਹ ਸਿੱਖਿਆ ਹੋਰ ਲੋਕਾਂ ਨਾਲ ਸਾਂਝੀ ਕਰੇਗਾ। ਸਾਲ ਬੀਤਦੇ ਗਏ, ਹਰਭਜਨ ਸਿੰਘ ਦੀ ਜ਼ਿੰਦਗੀ ਮੁੜ ਚਮਕਣ ਲੱਗ ਪਈ। ਘਰ ਵਿੱਚ ਸੁੱਖ ਚੈਨ ਸੀ, ਦੁਕਾਨ ਚੰਗੀ ਚੱਲਦੀ ਸੀ, ਪੁੱਤਰ ਸਹੀ ਰਸਤੇ ਤੇ ਸੀ।
ਉਹ ਪਿੰਡ ਦੀ ਸੱਥ ਵਿੱਚ ਬੈਠਾ ਹਮੇਸ਼ਾ ਆਹੀ ਬੋਲਦਾ ਰਹਿੰਦਾ, ਜ਼ਿੰਦਗੀ ਸਾਨੂੰ ਹਮੇਸ਼ਾ ਸਿਖਾਉਂਦੀ ਰਹਿੰਦੀ ਹੈ, ਸਮਾਂ ਕਿੰਨਾ ਵੀ ਬੁਰਾ ਹੋਵੇ, ਦੋ ਗੱਲਾਂ ਕਦੇ ਨਾ ਭੁੱਲੋ, ਹੌਸਲਾ ਕਦੇ ਨਾ ਛੱਡੋ, ਹਰ ਬੁਰਾ ਸਮਾਂ ਲੰਘ ਹੀ ਜਾਂਦਾ ਹੈ। ਲੋਕ ਉਹਦੀ ਗੱਲ ਸੁਣ ਕੇ ਸਿਰ ਹਿਲਾਉਂਦੇ, ਕਿਉਂਕਿ ਉਹ ਹੁਣ ਸਿਰਫ ਇੱਕ ਬਜ਼ੁਰਗ ਨਹੀਂ, ਉਹ ਤਾਂ ਸਾਧੂ ਦੀ ਸਿੱਖਿਆ ਦਾ ਬਹੁਤ ਵੱਡਾ ਉਦਾਹਰਣ ਸੀ। ਜ਼ਿੰਦਗੀ ਇੱਕ ਸਮੁੰਦਰ ਵਰਗੀ ਹੈ, ਕਦੇ ਲਹਿਰਾਂ ਸ਼ਾਂਤ ਹੁੰਦੀਆਂ ਨੇ ਤੇ ਕਦੀ ਤੂਫਾਨੀ ਹੁੰਦੀਆਂ ਨੇ। ਹਰ ਮਨੁੱਖ ਦੇ ਜੀਵਨ ਵਿੱਚ ਅਜਿਹੇ ਪਲ ਆਉਂਦੇ ਨੇ ਜਦੋਂ ਉਸ ਨੂੰ ਲੱਗਦਾ ਹੈ ਕਿ ਸਭ ਕੁਝ ਖਤਮ ਹੋ ਗਿਆ। ਘਰ ਵਿੱਚ ਮੁਸੀਬਤਾਂ, ਧੰਦੇ ਵਿੱਚ ਨੁਕਸਾਨ, ਸਿਹਤ ਦੀਆਂ ਸਮੱਸਿਆਵਾਂ ਜਾਂ ਰਿਸ਼ਤਿਆਂ ਦੇ ਵਿੱਚ ਫਿੱਕ, ਇਹ ਸਾਰੇ ਉਹ ਸਮੇਂ ਹਨ ਜਿਨ੍ਹਾਂ ਨੂੰ ਅਸੀਂ ਬੁਰਾ ਸਮਾਂ ਕਹਿੰਦੇ ਹਾਂ। ਪਰ ਜਿਹੜਾ ਮਨੁੱਖ ਇਸ ਸਮੇਂ ਵਿੱਚ ਹੌਸਲਾ ਰੱਖਦਾ ਹੈ, ਉਹੀ ਅਖੀਰ ਵਿੱਚ ਕਾਮਯਾਬ ਹੁੰਦਾ ਹੈ। ਹੌਸਲਾ ਇੱਕ ਅਜਿਹੀ ਅਦ੍ਰਿਸ਼ ਤਾਕਤ ਹੈ ਜੋ ਮਨੁੱਖ ਦੇ ਅੰਦਰੋਂ ਆਉਂਦੀ ਹੈ। ਜਦੋਂ ਹਾਲਾਤ ਮਨੁੱਖ ਨੂੰ ਟੁੱਟਣ ਵਾਸਤੇ ਮਜਬੂਰ ਕਰਦੇ ਨੇ, ਉਦੋਂ ਹੌਸਲਾ ਹੀ ਮਨੁੱਖ ਨੂੰ ਖੜ੍ਹਾ ਰੱਖਦਾ ਹੈ। ਇੱਕ ਵਾਰ ਸੋਚ ਕੇ ਵੇਖੋ ਕਿ ਇੱਕ ਕਿਸਾਨ ਜੋ ਪੂਰੀ ਮਿਹਨਤ ਨਾਲ ਖੇਤਾਂ ਵਿੱਚ ਫਸਲ ਬੀਜਦਾ ਹੈ, ਪਰ ਬਾਰਿਸ਼ ਨਾ ਹੋਵੇ ਤਾਂ ਉਹਦੀ ਸਾਰੀ ਮਿਹਨਤ ਮਿੱਟੀ ਵਿੱਚ ਰਲ ਜਾਂਦੀ ਹੈ। ਜੇ ਉਹ ਹੌਸਲਾ ਹੀ ਹਾਰ ਜਾਵੇ ਤਾਂ ਕਹੇ ਕਿ ਹੁਣ ਮੈਂ ਖੇਤੀ ਨਹੀਂ ਕਰਾਂਗਾ, ਜੇ ਐਵੇਂ ਕਰੇਗਾ ਤਾਂ ਉਹਦੀ ਜ਼ਿੰਦਗੀ ਕਿਵੇਂ ਚੱਲੇਗੀ? ਪਰ ਜੇ ਉਹ ਆਪਣੇ ਦਿਲ ਵਿੱਚ ਆਸ ਰੱਖੇ, ਮੁੜ ਕੇ ਮਿਹਨਤ ਕਰੇ, ਨਵੀਆਂ ਤਕਨੀਕਾਂ ਅਪਣਾਵੇ ਅਤੇ ਸਬਰ ਕਰੇ, ਤਾਂ ਇੱਕ ਦਿਨ ਉਹਦੇ ਖੇਤ ਫੇਰ ਹਰੇ ਭਰੇ ਹੋ ਸਕਦੇ ਨੇ। ਇਹ ਕਿਸਨੇ ਲਿਖ ਦਿੱਤਾ ਜਾਂ ਕਿਸਨੇ ਕਹਿ ਦਿੱਤਾ ਵੀ ਜਿਹੜਾ ਖੇਤ ਇੱਕ ਵਾਰ ਸੁੱਕ ਗਿਆ, ਉਹ ਫੇਰ ਹਰਾ ਭਰਾ ਨਹੀਂ ਹੋ ਸਕਦਾ? ਇਸੇ ਤਰ੍ਹਾਂ ਜ਼ਿੰਦਗੀ ਵਿੱਚ ਹਰ ਕਿਸੇ ਦਾ ਕੋਈ ਨਾ ਕੋਈ ਤੂਫਾਨ ਹੁੰਦਾ ਹੈ। ਕੋਈ ਧਨ ਦੀ ਕਮੀ ਨਾਲ ਲੜਦਾ ਹੈ, ਕੋਈ ਬਿਮਾਰੀ ਨਾਲ ਲੜਦਾ ਹੈ, ਕੋਈ ਤਨਹਾਈ ਨਾਲ ਲੜਦਾ ਹੈ, ਪਰ ਹਰ ਤੂਫਾਨ ਹਮੇਸ਼ਾ ਲਈ ਨਹੀਂ ਹੁੰਦਾ। ਰਾਤ ਕਿੰਨੀ ਵੀ ਲੰਮੀ ਹੋਵੇ, ਸਵੇਰ ਜ਼ਰੂਰ ਆਉਂਦੀ ਹੈ। ਇਹੀ ਕਾਰਨ ਹੈ ਸਾਡੇ ਵੱਡੇ ਬਜ਼ੁਰਗ ਹਮੇਸ਼ਾ ਕਹਿੰਦੇ ਹੁੰਦੇ ਨੇ, ਹਰ ਬੁਰਾ ਸਮਾਂ ਲੰਘ ਹੀ ਜਾਂਦਾ ਹੈ। ਇਸ ਵਾਕ ਵਿੱਚ ਬੇਅੰਤ ਤਾਕਤ ਹੈ। ਜਦੋਂ ਮਨੁੱਖ ਇਸ ਗੱਲ ਤੇ ਯਕੀਨ ਕਰ ਲੈਂਦਾ ਕਿ ਮੌਜੂਦਾ ਦੁੱਖ ਸਦੀਵੀ ਨਹੀਂ ਹਨ, ਉਸ ਦਾ ਮਨ ਹੌਲਾ ਹੋ ਜਾਂਦਾ ਹੈ। ਹੌਸਲਾ ਰੱਖਣਾ ਹੀ ਉਸ ਯਕੀਨ ਨੂੰ ਜਗਾਉਂਦਾ ਹੈ। ਹੌਸਲੇ ਵਾਲਾ ਮਨੁੱਖ ਹਰ ਕਿਸੇ ਹਾਲਾਤ ਵਿੱਚ ਕੋਈ ਨਾ ਕੋਈ ਰਸਤਾ ਲੱਭ ਹੀ ਲੈਂਦਾ ਹੈ। ਉਹ ਹਾਰ ਨਹੀਂ ਮੰਨਦਾ।
ਉਹ ਜਾਣਦਾ ਹੈ, ਜਿਵੇਂ ਮੌਸਮ ਬਦਲਦੇ ਨੇ, ਦਿਨ ਬਦਲਦੇ ਨੇ, ਉਵੇਂ ਹਾਲਾਤ ਵੀ ਬਦਲ ਜਾਂਦੇ ਨੇ। ਹੌਸਲੇ ਦੀ ਸਭ ਤੋਂ ਵੱਡੀ ਖੂਬੀ ਇਹ ਹੈ ਵੀ ਇਹ ਸਾਨੂੰ ਹਾਰ ਦੇ ਡਰ ਤੋਂ ਬਚਾਉਂਦਾ ਹੈ। ਜਿਹੜੇ ਮਨੁੱਖ ਬੁਰੇ ਸਮੇਂ ਵਿੱਚ ਸਿਰਫ ਰੋਂਦੇ ਨੇ, ਉਹਨਾਂ ਦੀ ਤਾਕਤ ਘਟ ਜਾਂਦੀ ਹੈ। ਉਹ ਆਪਣੇ ਆਪ ਨੂੰ ਬੇਸਹਾਰਾ ਮਹਿਸੂਸ ਕਰਦੇ ਨੇ। ਪਰ ਜਿਹੜੇ ਮਨੁੱਖ ਕਹਿੰਦੇ ਨੇ ਕਿ ਮੈਂ ਹਾਰ ਨਹੀਂ ਮੰਨੂਗਾ, ਉਹ ਆਪਣੇ ਅੰਦਰ ਇੱਕ ਨਵੀਂ ਉਮੀਦ ਜਗਾਉਂਦੇ ਨੇ। ਇਹੀ ਉਮੀਦ ਉਹਨਾਂ ਨੂੰ ਕੰਮ ਕਰਨ ਲਈ ਪ੍ਰੇਰਦੀ ਹੈ। ਕੰਮ ਕਰਦੇ ਕਰਦੇ ਹਾਲਾਤ ਬਦਲਣ ਲੱਗ ਜਾਂਦੇ ਨੇ। ਬੁਰਾ ਸਮਾਂ ਹੌਲੀ-ਹੌਲੀ ਪਿੱਛੇ ਰਹਿ ਜਾਂਦਾ ਹੈ ਤੇ ਨਵੀਂ ਰੌਸ਼ਨੀ ਜ਼ਿੰਦਗੀ ਵਿੱਚ ਆਉਣ ਲੱਗ ਜਾਂਦੀ ਹੈ। ਜ਼ਿੰਦਗੀ ਦੀਆਂ ਬਹੁਤੀਆਂ ਕਹਾਣੀਆਂ ਇਸ ਗੱਲ ਦੀ ਗਵਾਹ ਹਨ। ਜੋ ਲੋਕ ਵੱਡੇ ਸੰਘਰਸ਼ਾਂ ਵਿੱਚੋਂ ਨਿਕਲੇ ਹਨ ਤੇ ਕਾਮਯਾਬ ਹੋਏ ਹਨ, ਉਹਨਾਂ ਦਾ ਰਾਜ਼ ਇਹੀ ਸੀ ਕਿ ਉਹਨਾਂ ਨੇ ਹੌਸਲਾ ਨਹੀਂ ਛੱਡਿਆ। ਉਹਨਾਂ ਨੂੰ ਪਤਾ ਸੀ ਕਿ ਇਹ ਬੁਰਾ ਸਮਾਂ ਸਦਾ ਨਹੀਂ ਰਹਿਣਾ। ਉਹਨਾਂ ਨੇ ਆਪਣੇ ਮਨ ਦੇ ਵਿੱਚ ਇਹ ਗੱਲ ਪੱਕੀ ਕਰ ਲਈ ਸੀ ਕਿ ਭਾਵੇਂ ਜੋ ਮਰਜ਼ੀ ਹੋ ਜੇ, ਮੈਂ ਮਿਹਨਤ ਜਾਰੀ ਰੱਖਾਂਗਾ, ਰੁਕਾਂਗਾ ਨਹੀਂ, ਤੇ ਹੌਲੀ-ਹੌਲੀ ਹਾਲਾਤ ਵੀ ਬਦਲ ਜਾਣਗੇ। ਇਹ ਸੋਚ ਉਹਨਾਂ ਦੀ ਤਾਕਤ ਬਣ ਗਈ। ਹੌਸਲਾ ਤੇ ਯਕੀਨ ਮਨੁੱਖ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਹਥਿਆਰ ਹਨ। ਇਹੀ ਦੋ ਚੀਜ਼ਾਂ ਮਨੁੱਖ ਨੂੰ ਹਾਰ ਦੇ ਹਨੇਰੇ ਤੋਂ ਪਾਰ ਲੈ ਜਾਂਦੀਆਂ ਨੇ। ਜਦੋਂ ਵੀ ਜ਼ਿੰਦਗੀ ਵਿੱਚ ਬੁਰਾ ਸਮਾਂ ਆਵੇ, ਆਪਣੇ ਦਿਲ ਵਿੱਚ ਇਹ ਗੱਲ ਬਿਠਾ ਲਵੋ ਕਿ ਇਹ ਵੀ ਲੰਘ ਜਾਵੇਗਾ। ਆਪਣੇ ਦਿਨ ਦੀ ਸ਼ੁਰੂਆਤ ਧੰਨਵਾਦ ਨਾਲ ਕਰੋ। ਛੋਟੀਆਂ ਖੁਸ਼ੀਆਂ ਵਿੱਚ ਖੁਸ਼ ਰਹੋ ਅਤੇ ਹੌਲੀ-ਹੌਲੀ ਆਪਣੇ ਟੀਚੇ ਵੱਲ ਵਧਦੇ ਰਹੋ। ਜਿਵੇਂ ਇੱਕ ਮੋਮਬੱਤੀ ਹਨੇਰੇ ਵਿੱਚ ਰੌਸ਼ਨੀ ਕਰਦੀ ਹੈ, ਤਿਵੇਂ ਹੌਸਲਾ ਬੁਰੇ ਸਮੇਂ ਵਿੱਚ ਮਨੁੱਖ ਨੂੰ ਰਾਹ ਦਿਖਾਉਂਦਾ ਹੈ। ਅਖੀਰ ਵਿੱਚ ਯਾਦ ਰੱਖੋ ਕਿ ਬੁਰਾ ਸਮਾਂ ਮਨੁੱਖ ਨੂੰ ਕਦੇ ਵੀ ਤਬਾਹ ਕਰਨ ਲਈ ਨਹੀਂ ਆਉਂਦਾ। ਇਹ ਤਾਂ ਸਗੋਂ ਸਾਨੂੰ ਅੰਦਰਲੀ ਤਾਕਤ ਦਿਖਾਉਣ ਵਾਸਤੇ ਆਉਂਦਾ ਹੈ। ਜਿਹੜਾ ਮਨੁੱਖ ਹੌਸਲੇ ਨਾਲ ਖੜ੍ਹਾ ਰਹਿੰਦਾ ਹੈ, ਉਹ ਹੋਰ ਮਜ਼ਬੂਤ ਬਣ ਕੇ ਨਿਕਲਦਾ ਹੈ। ਦੁਨੀਆ ਦੀ ਕੋਈ ਵੀ ਤਾਕਤ ਉਸ ਮਨੁੱਖ ਨੂੰ ਹਰਾ ਨਹੀਂ ਸਕਦੀ, ਜਿਸ ਨੇ ਹੌਸਲੇ ਨੂੰ ਆਪਣਾ ਸਾਥੀ ਬਣਾ ਲਿਆ ਅਤੇ ਜਿਸ ਨੂੰ ਪੂਰਾ ਯਕੀਨ ਹੈ ਕਿ ਹਰ ਬੁਰਾ ਸਮਾਂ ਲੰਘ ਹੀ ਜਾਂਦਾ ਹੈ।